Panjab Story channel 'ਤੇ ਨਈ ਵੀਡੀਓ ਦੇ ਨਾਲ ਫਿਰ ਤੋਂ ਹਾਜ਼ਰ ਹਾਂ। ਅੱਜ ਦੀ ਕਹਾਣੀ ਵਿੱਚ ਤੁਹਾਨੂੰ ਦੱਸਾਂਗੇ ਕਿ ਕਿਸ ਤਰ੍ਹਾਂ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਬਚਨ ਇੱਕ ਗੁਰਸਿੱਖ ਨੇ ਨਹੀਂ ਮੰਨਿਆ ਤੇ ਕਿਵੇਂ ਚੋਰ ਦੀ ਸਜ਼ਾ ਉਹਦੇ ਹਿੱਸੇ ਆ ਗਈ ਅਤੇ ਉਹ ਮਾਰਿਆ ਗਿਆ। ਵੀਡੀਓ ਨੂੰ ਅਖੀਰ ਤੱਕ ਸੁਣਿਓ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਜਦੋਂ ਗੁਰੂ ਅੰਗਦ ਦੇਵ ਮਹਾਰਾਜ ਜੀ ਆਪਣੇ ਅਸਥਾਨਾਂ 'ਤੇ ਖਡੂਰ ਸਾਹਿਬ ਰਹਿ ਰਹੇ ਸਨ ਤਾਂ ਇੱਕ ਸਿੱਖ ਉਹਨਾਂ ਪਾਸ ਰਹਿੰਦਾ ਸੀ। ਉਹ ਕੋਈ ਸੇਵਾ ਨਹੀਂ ਸੀ ਕਰਦਾ ਅਤੇ ਹਰ ਵੇਲੇ ਪ੍ਰਸਾਦਾ ਲੰਗਰ ਵਿੱਚੋਂ ਛਕਦਾ ਸੀ। ਬਹੁਤ ਸਮਾਂ ਜਦ ਉਹ ਇਸ ਤਰ੍ਹਾਂ ਕਰਦਾ ਰਿਹਾ ਤਾਂ ਇੱਕ ਦਿਨ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਨੇ ਆਖਿਆ, ਭਾਈ ਗੁਰਮੁਖਾ, ਗੁਰੂ ਸੰਗਤ ਦੀ ਸੇਵਾ ਵਿੱਚ ਹਿੱਸਾ ਲਿਆ ਕਰ, ਵਿਹਲੇ ਬੈਠ ਕੇ ਸਮਾਂ ਨਾ ਬਿਤਾਇਆ ਕਰ, ਇਹ ਸਰੀਰ ਕਿਸੇ ਕੰਮ ਨਹੀਂ ਆਉਣਾ। ਜੇਕਰ ਤੂੰ ਸੇਵਾ ਨਹੀਂ ਕਰਨੀ ਤਾਂ ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਨਾਮ ਜਪਿਆ ਕਰ। ਉਸ ਸਿੱਖ ਨੇ ਕਿਹਾ, ਮੈਂ ਹੋਰ ਕਿਸੇ ਦੇ ਕਹਿਣ 'ਤੇ ਕੁਝ ਨਹੀਂ ਕਰਨਾ। ਜੇ ਗੁਰੂ ਜੀ ਆਪ ਮੈਨੂੰ ਆਖਣਗੇ ਤਾਂ ਸੇਵਾ ਕਰਾਂਗਾ, ਤਾਂ ਨਾਮ ਜਪੇਗਾ। ਜੇ ਗੁਰੂ ਜੀ ਕੋਈ ਵੀ ਬਚਨ ਕਰਨਗੇ ਉਹ ਮੈਂ ਸੱਤ ਕਰਕੇ ਮੰਨਾਂਗਾ। ਮੈਂ ਗੁਰੂ ਦਾ ਸਿੱਖ ਹਾਂ, ਕਿਸੇ ਸਿੱਖ ਦਾ ਸਿੱਖ ਨਹੀਂ ਹਾਂ। ਜਦੋਂ ਉਸਨੇ ਇਹ ਬੋਲ ਬੋਲੇ ਤਾਂ ਉਸਦਾ ਉੱਤਰ ਸੁਣ ਕੇ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਚੁੱਪ ਕਰ ਗਏ। ਇਸ ਤਰ੍ਹਾਂ ਫਿਰ ਕੁਝ ਜਦ ਸਮਾਂ ਲੰਘਿਆ, ਇੱਕ ਦਿਨ ਹੋਰ ਸਾਰੇ ਸਿੱਖ ਸੇਵਾ ਲੱਗੇ ਹੋਏ ਸਨ। ਇਹ ਉਹਨਾਂ ਪਾਸ ਵਿਹਲਾ ਬੈਠਾ ਸੀ। ਤਦੇ ਦੂਜੇ ਗੁਰੂ ਗੁਰੂ ਅੰਗਦ ਦੇਵ ਮਹਾਰਾਜ ਉੱਥੇ ਆ ਗਏ। ਗੁਰੂ ਜੀ ਨੂੰ ਵੇਖ ਕੇ ਉਹ ਕਹਿਣ ਲੱਗਾ, ਗੁਰੂ ਜੀ, ਮੈਂ ਬਹੁਤ ਸਮੇਂ ਤੋਂ ਇੱਛਾਵਾਨ ਹਾਂ ਕਿ ਆਪ ਜੀ ਮੈਨੂੰ ਕੋਈ ਸੇਵਾ ਦੱਸੋ, ਪਰ ਆਪ ਜੀ ਨੇ ਆਪਣੇ ਮੁਖ ਤੋਂ ਮੈਨੂੰ ਕੋਈ ਸੇਵਾ ਨਹੀਂ ਆਖੀ। ਤਦ ਗੁਰੂ ਜੀ ਨੇ ਸੁਭਾਵਿਕ ਹੀ ਕਿਹਾ, ਤੂੰ ਅਗਨੀ ਵਿੱਚ ਸੜ ਮਰ, ਤੇਰੇ ਵਾਸਤੇ ਇਹੀ ਸੇਵਾ ਹੈ। ਭਾਵ ਤੂੰ ਲੱਕੜਾਂ ਇਕੱਠੀਆਂ ਕਰ ਅਤੇ ਉਹਦੇ ਵਿੱਚ ਆਤਮਦਾਹ ਕਰ ਲੈ, ਤੇਰੀ ਸੇਵਾ ਇਹੀ ਹੈ। ਇਹ ਹੁਕਮ ਸੁਣ ਕੇ ਸਿੱਖ ਜੰਗਲਾਂ ਵਿੱਚ ਲੱਕੜਾਂ ਇਕੱਠੀਆਂ ਕਰਨ ਚਲਾ ਗਿਆ ਅਤੇ ਸੜ ਮਰਨ ਵਾਸਤੇ ਉਸਨੇ ਚੀਖਾ ਬਾਲ ਲਿੱਤੀ। ਫਿਰ ਜਦ ਅਗਨੀ ਮੱਚੀ ਦੇਖ ਕੇ ਉਸਦਾ ਸੜਨ ਨੂੰ ਦਿਲ ਨਾ ਕਰੇ, ਭਾਵ ਮਰਨ ਨੂੰ ਦਿਲ ਨਾ ਕਰੇ। ਕੌਣ ਚਾਹੁੰਦਾ ਹੈ ਕਿ ਉਹ ਮਰ ਜਾਵੇ ਅਤੇ ਉਹ ਵੀ ਆਪਣੇ ਆਪ? ਇਸ ਲਈ ਕੋਲ ਖੜ੍ਹਾ ਸੋਚੀ ਜਾਵੇ ਕਿ ਗੁਰੂ ਜੀ ਨੇ ਬਚਨ ਕੀਤਾ ਹੈ, ਮੰਨਣਾ ਤਾਂ ਪੈਣਾ ਹੈ, ਪਰ ਕੀ ਕਰੇ, ਮਰਨ ਨੂੰ ਦਿਲ ਨਹੀਂ ਕਰਦਾ। ਜਦੋਂ ਇਹ ਸਾਰਾ ਕੁਝ ਉਹ ਸੋਚ ਰਿਹਾ ਸੀ, ਉਸਦੇ ਪਾਸੇ ਇੱਕ ਚੋਰ ਲੰਘਾ ਜਾ ਰਿਹਾ ਸੀ। ਚੋਰ ਕੋਲੇ ਚੋਰੀ ਦਾ ਮਾਲ ਸੀ। ਉਸਨੇ ਸਿੱਖ ਨੂੰ ਪੁੱਛਿਆ, ਇੱਥੇ ਖੜੋਤਾ ਕੀ ਸੋਚ ਰਿਹਾ ਹੈ? ਸਿੱਖ ਨੇ ਕਿਹਾ, ਮੈਨੂੰ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਹੁਕਮ ਹੈ ਕਿ ਮੈਂ ਸੜ ਮਰਾਂ, ਪਰ ਮੇਰਾ ਦਿਲ ਨਹੀਂ ਕਰਦਾ ਸੜ ਮਰਨ ਨੂੰ। ਤਦ ਚੋਰ ਨੇ ਕਿਹਾ, ਮੈਂ ਬਹੁਤ ਪਾਪ ਕੀਤੇ ਹਨ, ਬਹੁਤ ਲੋਕਾਂ ਦੇ ਦਿਲ ਦੁਖਾਏ ਹਨ, ਲੁੱਟਾਂ ਖੋਹਾਂ ਕੀਤੀਆਂ ਹਨ। ਅਖੀਰ ਕਿਸੇ ਨਾ ਕਿਸੇ ਦਿਨ ਮੈਂ ਫੜਿਆ ਜਾਣਾ ਹਾਂ ਅਤੇ ਮੈਨੂੰ ਨਰਕਾਂ ਵਿੱਚ ਜਗ੍ਹਾ ਮਿਲੇਗੀ। ਕਿਉਂ ਨਾ ਗੁਰੂ ਜੀ ਦਾ ਹੁਕਮ ਮੈਂ ਪੁਗਾ ਲਵਾਂ, ਗੁਰੂ ਜੀ ਦਾ ਹੁਕਮ ਮੈਂ ਮੰਨ ਲਵਾਂ, ਇਸ ਚਿਖਾ ਦੇ ਵਿੱਚ ਮੈਂ ਸੜ ਕੇ ਮਰ ਜਾਵਾਂ ਅਤੇ ਮੇਰੇ ਸਾਰੇ ਪਾਪ ਨੇ ਉਹ ਮਿਟ ਜਾਣਗੇ। ਅਤੇ ਉਸ ਗੁਰਸਿੱਖ ਨੂੰ ਕਿਹਾ ਕਿ ਜੋ ਚੋਰੀ ਦਾ ਸਮਾਨ ਹੈ ਇਹ ਤੂੰ ਲੈ ਲੈ ਅਤੇ ਗੁਰੂ ਜੀ ਦਾ ਜੋ ਬਾਕ ਹੈ ਉਹ ਮੈਨੂੰ ਮੁੱਲ ਦੇ ਦੇ। ਪਹਿਲਾਂ ਤਾਂ ਸਿੱਖ ਨੇ ਸੋਚਿਆ ਅਤੇ ਬਾਅਦ ਵਿੱਚ ਫਿਰ ਉਸ ਦੇ ਦਿਮਾਗ ਵਿੱਚ ਲਾਲਚ ਆਇਆ, ਮਨ ਵਿੱਚ ਲਾਲਚ ਆਇਆ ਕਿ ਇੱਕ ਤਾਂ ਜਾਨ ਛੁੱਟਦੀ ਹੈ ਅਤੇ ਦੂਜਾ ਬਹੁਤ ਸਾਰਾ ਧਨ ਮਿਲਦਾ ਹੈ। ਇਸ ਲਈ ਉਹ ਗੁਰਸਿੱਖ ਉਸ ਚੋਰ ਨੂੰ ਗੁਰੂ ਜੀ ਦਾ ਬਾਕ ਮੁੱਲ ਦੇ ਦਿੰਦਾ ਹੈ। ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਬਾਕ ਮੁੱਲ ਲੈ ਕੇ ਚੋਰ ਬਹੁਤ ਖੁਸ਼ ਹੁੰਦਾ ਹੈ ਅਤੇ ਆਪਣੀ ਜਾਨ ਉਸ ਚਿਖਾ ਦੇ ਵਿੱਚ ਛਾਲ ਮਾਰ ਕੇ ਆਪਣੇ ਆਪ ਨੂੰ ਮਾਰ ਲੈਂਦਾ ਹੈ, ਭਾਵ ਜਾਨ ਦੇ ਦਿੰਦਾ ਹੈ। ਉਸ ਨੂੰ ਲੈਣ ਵਾਸਤੇ ਦੇਵਪੁਰੀ ਵਿੱਚੋਂ ਵਿਮਾਨ ਆਉਂਦੇ ਹਨ ਅਤੇ ਉਸ ਨੂੰ ਬੜਾ ਸਤਿਕਾਰ ਨਾਲ ਲੈ ਕੇ ਜਾਂਦੇ ਹਨ। ਇਹ ਸਭ ਕੁਝ ਦੇਖ ਕੇ ਉਸ ਗੁਰਸਿੱਖ ਦੀਆਂ ਅੱਖਾਂ ਵਿੱਚੋਂ ਹੰਝੂ ਆ ਜਾਂਦੇ ਹਨ ਕਿ ਮੈਂ ਇਹ ਕੀ ਕਰ ਬੈਠਾ। ਜਦੋਂ ਉਹ ਚੋਰੀ ਦਾ ਧਨ ਲੈ ਕੇ ਘਰ ਜਾ ਰਿਹਾ ਹੁੰਦਾ ਹੈ ਤਾਂ ਸਿਪਾਹੀ ਰਸਤੇ ਵਿੱਚ ਉਸ ਨੂੰ ਚੋਰ ਸਮਝ ਕੇ ਕੋਤਵਾਲ ਪਾਸ ਲੈ ਜਾਂਦੇ ਹਨ। ਕੋਤਵਾਲ ਸਾਰਾ ਚੋਰੀ ਦਾ ਸਮਾਨ ਦੇਖਦਾ ਹੈ ਅਤੇ ਉਹਨਾਂ ਨੂੰ ਯਕੀਨ ਹੋ ਜਾਂਦਾ ਕਿ ਇਹ ਉਹੀ ਚੋਰ ਹੈ ਜੋ ਲੁੱਟਾਂ ਖੋਹਾਂ ਕਰਦਾ ਹੈ। ਇਸ ਲਈ ਉਸ ਨੂੰ ਫਾਂਸੀ ਸਜ਼ਾ ਦੇ ਦਿੱਤੀ ਜਾਂਦੀ ਹੈ। ਇਸ ਤਰ੍ਹਾਂ ਇਹ ਲੋਭੀ ਸਿੱਖ ਗੁਰੂ ਦੇ ਬਚਨਾਂ ਤੋਂ ਬੇਮੁਖ ਹੋ ਕੇ ਨਰਕਾਂ ਨੂੰ ਚਲਾ ਗਿਆ। ਭਾਵ ਜੇਕਰ ਗੁਰੂ ਦਾ ਬਚਨ ਮੰਨ ਕੇ ਆਤਮਦਾਹ ਕਰਦਾ, ਚਿਖਾ ਦੇ ਵਿੱਚ ਸੜ ਮਰਦਾ ਤਾਂ ਉਸ ਨੂੰ ਵਿਮਾਨ ਲੈਣ ਆਉਂਦੇ, ਪਰ ਉਸਨੇ ਪੈਸੇ ਦੇਖ ਕੇ ਪੈਸੇ ਦੇਖ ਕੇ ਗੁਰੂ ਜੀ ਦਾ ਬਚਨ ਮੁੱਲ ਵੇਚ ਦਿੱਤਾ ਅਤੇ ਉਹ ਚੋਰ ਸੱਚਖੰਡ ਚਲਾ ਗਿਆ ਅਤੇ ਗੁਰਸਿੱਖ ਨਰਕਾਂ ਦਾ ਭਾਗੀ ਹੋਇਆ। ਇਸ ਤਰ੍ਹਾਂ ਦੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਬੈਲ ਆਈਕਨ ਨੂੰ ਔਨ ਕਰ ਦਿਓ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ।